ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ ਵਾਹਿਗੁਰੂ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਬਾਤ ਲੈ ਕੇ ਅੱਜ ਦੀ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਫਿਰ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਸਾਧੂ ਸੰਤ ਸੀ, ਉਹ 2-3 ਮਹੀਨੇ ਬਾਅਦ ਇੱਕ ਦਿਨ ਉਹ ਕੀਰਤਨ ਕਰਾਉਂਦੇ ਹੁੰਦੇ। ਬਾਹਰੋਂ ਸੰਗਤ ਬਹੁਤ ਹੁੰਮ ਹੁਮਾ ਕੇ ਆਉਂਦੀ ਸ਼ਹਿਰਾਂ ਪਿੰਡਾਂ ਚੋਂ। ਬੜੇ ਮੰਨੇ ਪਰਮੰਨੇ ਹੋਏ ਸੀ ਉਹ ਸੰਤ। ਤਾਂ ਇੱਕ ਦਿਨ ਸੰਤਾਂ ਨੇ ਸੋਚਿਆ ਵੀ ਇੰਨਾ ਰਸ਼ ਹੁੰਦਾ, ਇੰਨੀ ਦੁਨੀਆ ਆ ਕੇ ਡਿੱਗਦੀ ਹੈ, ਵੀ ਇਹਨੂੰ ਪਰਤਿਆਈਏ ਤਾਂ ਸਹੀ ਵੀ ਇਹ ਲੋਕ ਸੱਚੇ ਦਿਲੋਂ ਆਉਂਦੇ ਨੇ, ਰੱਬ ਨੂੰ ਮੰਨਣ ਵਾਲੇ ਨੇ, ਕਿ ਜਾਂ ਕੋਈ ਤਮਾਸ਼ਬੀਨ ਬੰਦੇ ਵੀ ਨੇ, ਵੀ ਜਾਂ ਇਹਨਾਂ ਦੇ ਆਉਣ ਦਾ ਮਕਸਦ ਕੋਈ ਹੋਰ ਹੋਵੇ। ਤਾਂ ਉਹ ਕਹਿਣ ਲੱਗੇ ਆਪਦੇ ਚੇਲਿਆਂ ਨੂੰ, ਕਹਿਣ ਲੱਗੇ, ਐਂ ਕਰੋ, ਸਾਰੇ ਗੇਟ ਬੰਦ ਕਰ ਦਿਓ, ਅੱਜ ਇੱਕੋ ਹੀ ਗੇਟ ਖੁੱਲ੍ਹਾ ਰੱਖਿਓ, ਉੱਥੋਂ ਦੀ ਓ ਸੰਗਤ ਆਵੇ, ਉੱਥੋਂ ਦੀ ਓ ਜਾਵੇ। ਵੀ ਉਸ ਗੇਟ ਦੇ ਮੂਹਰੇ ਬਿਲਕੁਲ ਜਿਹੜੇ ਆਹ ਲੋਹੇ ਦੇ 1 ਰੁਪਈਆ, 2 ਰੁਪਈਆਂ ਦੇ ਸਿੱਕੇ ਹੁੰਦੇ ਨੇ, ਜਿਹਨੂੰ ਠੋਲੂ ਕਹਿ ਦਿੰਦੇ ਆ, ਵੀ ਇਹਨਾਂ ਦਾ ਢੇਰ ਲਾ ਦਿਓ ਕਾਫੀ ਵੱਡਾ। ਫੇਰ ਉਸ ਤੋਂ ਅੱਗੇ ਆ ਕੇ ਚਾਂਦੀ ਦੇ ਰੁਪਈਆਂ ਦਾ ਢੇਰ ਲਾ ਦਿਓ ਕਾਫੀ ਵੱਡਾ। ਫੇਰ ਅੱਗੇ ਜਾ ਕੇ ਸੋਨੇ ਦਾ ਲਾ ਦਿਓ, ਸੋਨੇ ਦੇ ਸਿੱਕਿਆਂ ਦਾ। ਉਹ ਤਿੰਨਾਂ ਢੇਰਾਂ ਤੋਂ ਅੱਗੇ ਜਾ ਕੇ ਸੰਤ ਆਪ ਬੈਠ ਗਏ। ਤਾਂ ਹੁਣ ਜਿਵੇਂ ਸੰਤਾਂ ਨੇ ਚੇਲਿਆਂ ਨੂੰ ਕਿਹਾ ਸਿਖਾਇਆ, ਉਹ ਖੜ੍ਹ ਗਏ ਢੇਰਾਂ ਦੇ ਨੇੜੇ। ਹੁਣ ਜਦੋਂ ਸੰਗਤ ਆਈ ਜਾਂਦੀ ਹੈ, ਕੁਛ ਕੁ ਤਾਂ ਅੱਗੇ ਲੰਘੀ ਜਾਂਦੇ ਨੇ, ਕੁਛ ਕੁ ਉਹਨਾਂ ਵਿੱਚੋਂ ਜਦੋਂ ਢੇਰ ਦੇਖਦੇ ਨੇ ਸਿੱਕਿਆਂ ਦਾ ਵੀ ਇੰਨਾ ਰੁਪਈਆ, ਉਹ ਕਹਿੰਦੇ ਵੀ ਸੰਤਾਂ ਨੂੰ ਤਾਂ ਜਦ ਮਰਜ਼ੀ ਮਿਲ ਲਈਏ, ਆਪਾਂ ਨੂੰ ਪੈਸੇ ਕਿੱਥੋਂ ਮਿਲਦੇ ਨੇ, ਆਹ ਪੈਸੇ ਚੱਕੋ, ਝੋਲੇ ਭਰ ਲਏ। ਸਿਰਾਂ ਤੋਂ ਪੱਗਾਂ ਲਾਹ ਲਾਹ ਕੇ, ਪਰਨੇ ਲਾਹ ਲਾਹ ਕੇ ਗਠੜੀਆਂ ਬਣਾ ਲਈਆਂ ਭਾਈ। ਉਹ ਚੇਲੇ ਕਹਿਣ ਲੱਗ ਗਏ ਵੀ ਲੈ ਜਾਓ, ਲੈ ਜਾਓ ਭਾਈ, ਸੰਤਾਂ ਨੇ ਤੁਹਾਡੇ ਵਾਸਤੇ ਧਰਿਆ, ਜਿਹਨੂੰ ਜਿੰਨੀ ਲੋੜ ਹੈ ਲੈ ਜਾਓ। ਉਹਨਾਂ ਨੇ ਤਾਂ ਬਿੰਦ ਝੱਟ 'ਚ ਹੀ ਹੂੰਝਤਾ ਉਹ। ਜਦੋਂ ਜਿਹੜੇ ਅੱਗੇ ਲੰਘ ਗਏ, ਉਹਨਾਂ ਨੇ ਗਾਹਾਂ ਚਾਂਦੀ ਦੇ ਦੇਖੇ, ਉਹ ਜਿੰਨੇ ਚੱਕਣ ਵਾਲੇ ਤੇ, ਉਹ ਕਹਿੰਦੇ, ਸੰਤਾਂ ਨੂੰ ਤਾਂ ਫੇਰ ਵੀ ਮਿਲਾਂਗੇ, ਤਾਂ ਚਾਂਦੀ ਦੇ ਰੁਪਈਏ ਨੇ ਬਈ। ਭਾਈ ਉਹਨਾਂ ਨੇ ਵੀ ਐਈਂ ਬਿੰਦ ਝੱਟ 'ਚ ਸਾਰਾ ਢੇਰ ਹੂੰਝਤਾ, ਉੱਥੋਂ ਹੀ ਮੁੜ ਆਏ। ਹੁਣ ਜਿਹੜੇ ਲੋਕ ਗਾਹਾਂ ਲੰਘ ਗਏ, ਉਹਨੂੰ ਵੀ ਛੱਡ ਕੇ ਉਹ ਸਿਉਨੇ ਤੇ ਜਾ ਕੇ ਡੁੱਲ ਗਏ। ਜਦੋਂ ਉਹ ਸੋਨੇ ਦੀਆਂ ਜਾ ਕੇ ਚੱਕ ਲਿਆਏ ਠਮਾਸਕੀਆਂ, ਤਾਂ ਬਹੁਤ ਲੋਕ ਵਿੱਚੋਂ ਇਹੇ ਜਿਹੇ, ਜਾਣੀ ਬਹੁਤ ਘੱਟ ਲੋਕ ਇਹੇ ਜਿਹੇ ਜਿਹੜੇ ਸੰਤਾਂ ਲਵੇ ਗਏ। ਉਹ ਕਹਿਣ ਲੱਗੇ ਵੀ ਮੱਥਾ ਟੇਕਣਾ ਸੰਤਾਂ ਨੂੰ, ਦਰਸ਼ਨ ਉਹਨਾਂ ਦੇ ਪਾਉਣੇ ਨੇ, ਪੈਸੇ ਦਾ ਕੀ ਹੈ। ਜਦੋਂ ਭਾਈ ਉਹਨਾਂ ਨੇ ਮੱਥਾ ਟੇਕਿਆ, ਜਾ ਕੇ ਬਹਿ ਗਏ, ਸੰਤ ਕਹਿਣ ਲੱਗੇ ਵੀ ਭਾਈ ਉਰੇ ਕੀ ਕਰਨ ਆਏ ਹੋ ਤੁਸੀਂ? ਮਾਇਆ ਤਾਂ ਮਗਰ ਬਹੁਤ ਧਰਾਈ ਤੀ ਮੈਂ, ਬਹੁਤ ਮਗਰ ਪਈ ਆ ਚਾਂਦੀ, ਸਿਉਨਾ, ਲੋਹੇ ਦੇ ਸਿੱਕੇ। ਉਹ ਕਹਿਣ ਲੱਗੇ, ਮਹਾਰਾਜ, ਅਸੀਂ ਮੈਲ ਹੈ, ਉਹ ਤਾਂ ਹੱਥਾਂ ਦੀ ਮੈਲ ਹੈ ਮਾਇਆ ਤਾਂ, ਅਸੀਂ ਤਾਂ ਤੁਹਾਡੇ ਦਰਸ਼ਨ ਪਾਉਣ ਆਏ ਆਂ, ਪੈਸੇ ਚੱਕਣ ਨਹੀਂ ਆਏ ਅਸੀਂ। ਭਾਈ ਸੰਤ ਸਮਝ ਗਏ ਵੀ ਇਹ ਅਸਲੀ ਗੁਰੂ ਦੇ ਬੰਦੇ ਤਾਂ ਇਹ ਨੇ। ਹੁਣ ਭਾਈ ਉਹਨਾਂ ਚੋਂ ਇੱਕ ਬੰਦਾ ਕਹਿਣ ਲੱਗਿਆ, ਕਹਿੰਦਾ, ਮਹਾਰਾਜ ਵੀ ਮੈਨੂੰ ਕੋਈ ਦਿਨ ਦਿਓ, ਮੈਂ ਆਪਦੇ ਘਰੇ ਲਿਜਾਣਾ ਤੁਹਾਨੂੰ, ਉੱਥੇ ਕੀਰਤਨ ਕਰਿਓ। ਭਾਈ ਉਹਨਾਂ ਨੇ ਦੱਸਤਾ ਦਿਨ ਵੀ ਆਹ ਦਿਨ ਨੂੰ, ਆਹ ਤਰੀਕ ਨੂੰ। ਤਾਂ ਹੁਣ ਉੱਥੇ ਚਲੋ ਅਨਾਉਂਸਮੈਂਟ ਕਰ ਦਿੰਦੇ ਨੇ ਫਿਰ ਵੀ ਭਾਈ ਸਾਰੀ ਸੰਗਤ ਆਇਓ ਫਲਾਨੇ ਦੇ ਘਰੇ। ਤਾਂ ਹੁਣ ਜਦੋਂ ਕੁਛ ਕੁ ਦਿਨ ਰਹਿੰਦੇ ਸੀ ਉਹ ਤਰੀਕ 'ਚ, ਜਦੋਂ ਸੰਤਾਂ ਨੇ ਕੀਰਤਨ ਕਰਨ ਆਉਣਾ ਸੀ, ਉਹਦਾ ਬੰਦੇ ਦਾ ਮੁੰਡਾ ਸੀ ਨੌਜਵਾਨ, ਕੋਠੇ ਤੇ ਚੜ੍ਹਿਆ। ਭਾਈ ਉਹ ਬੇਭੁਲੇਖੇ 'ਚ ਕਿਵੇਂ ਨਾ ਕਿਵੇਂ ਉਹ ਹੇਠਾਂ ਡਿੱਗ ਪਿਆ ਕੋਠੇ ਤੋਂ। ਹੇਠਾਂ ਪਈ ਸੀ ਤੂੜੀ ਦੀ ਪੰਡ ਭਰੀ, ਉਹਦੇ ਉੱਤੇ ਡਿੱਗ ਪਿਆ, ਜਾਣੀ ਕਿ ਸੱਟ ਫੇਟ ਲੱਗਣ ਤੋਂ ਬਚ ਗਿਆ। ਤਾਂ ਉਦੋਂ ਅਗਲੇ ਦਿਨ, ਉਸੇ ਦਿਨ ਸ਼ਾਮ ਨੂੰ ਉਹਦਾ ਬਲਦ ਮਰ ਗਿਆ ਭਾਈ ਬੰਦੇ ਦਾ। ਤਾਂ ਲੋਕ ਆਂਢ ਗੁਆਂਢ ਹੋਰ ਜਿਹਨੂੰ ਵੀ ਪਤਾ ਲੱਗਦਾ ਹੈ, ਆਉਂਦੇ ਨੇ ਉਹਦੇ ਘਰੇ। ਤਾਂ ਪਤਾ ਲੈ ਲੈ, ਗੱਲਬਾਤ, ਚਲੋ ਦੁੱਖ ਪ੍ਰਗਟ ਕਰਦੇ ਨੇ, ਮੁੜੀ ਜਾਂਦੇ ਨੇ। ਵਿੱਚ ਇਹੋ ਜਿਹੇ ਲੋਕ ਜਿਹੜੇ ਉਹਨੂੰ ਕਹਿਣ ਲੱਗੇ ਵੀ ਤੂੰ ਤਾਂ ਸੰਤਾਂ ਨੂੰ ਇੰਨਾ ਮੰਨਦਾ ਹੈ, ਕਹਿੰਦੇ ਹੋ ਤੁਸੀਂ ਸੰਤ ਮੰਨੇ ਹੋਏ ਨੇ, ਬਈ ਪਹਿਲਾਂ ਤਾਂ ਤੇਰਾ ਮੁੰਡਾ ਡਿੱਗ ਪਿਆ ਕੋਠੇ ਤੋਂ, ਉਹ ਰੱਬ ਨੇ ਰੱਖ ਲਿਆ, ਬਚ ਗਿਆ, ਕੁਛ ਵੀ ਹੋ ਜਾਂਦਾ ਚਾਹੇ, ਵੀ ਉਸੇ ਦਿਨ ਤੇਰਾ ਬਲਦ ਮਰ ਗਿਆ।
ਵੀ ਫਿਰ ਤੇਰੇ ਗੁਰੂ ਨੇ, ਸੰਤ ਨੇ ਉਹ ਬਚਾਇਆ ਨਾ? ਭਾਈ ਉਹਨੂੰ ਐਂ ਲੱਗ ਗਏ ਕਹਿਣ। ਉਹ ਕਹਿੰਦਾ, ਦੇਖੋ ਵੀ ਮੈਨੂੰ ਕੁਛ ਨਾ ਕਹੋ, ਵੀ ਪਰਸੋਂ ਨੂੰ ਸਾਡੇ ਘਰੇ ਕੀਰਤਨ ਹੈ, ਆ ਸਕੋਗੇ ਆ ਜਿਓ, ਅਰ ਮੈਨੂੰ ਨਾ ਸੰਤਾਂ ਨੂੰ ਕਿਸੇ ਨੇ ਕੋਈ ਗੱਲ ਨਹੀਂ ਤੋਰਨੀ, ਨਾ ਮੇਰੇ ਮੁੰਡੇ ਦੀ, ਨਾ ਮੇਰੇ ਬਲਦ ਦੀ। ਚਲੋ ਜੀ, ਹੁਣ ਤੀਜਾ ਦਿਨ ਵੀ ਆ ਗਿਆ, ਸੰਗਤ ਜੁੜਨ ਲੱਗ ਗਈ, ਸੰਤ ਵੀ ਆ ਗਏ। ਜਦੋਂ ਸੰਤ ਆ ਗਏ ਤਾਂ ਉਹਨਾਂ ਨੇ ਕਥਾ ਕੀਰਤਨ ਕਰਿਆ। ਹੋਰ ਵੀ ਜਿਹੜੇ ਵਿਦਵਾਨ ਹੈਗੇ ਸੀ ਆਏ ਹੋਏ, ਉਹਨਾਂ ਨੂੰ ਵੀ ਮੌਕਾ ਦਿੱਤਾ ਬੋਲਣ ਦਾ, ਕੀਰਤਨ ਕਰਨ ਦਾ। ਤਾਂ ਜਦੋਂ ਕਰ ਹਟੇ, ਸਮਾਪਤੀ ਹੋਣ ਲੱਗੀ, ਸੰਤ ਕਹਿਣ ਲੱਗੇ, ਭਾਈ ਸੰਗਤੇ, ਤੁਸੀਂ ਇਹਨੂੰ ਪੁੱਛਦੇ ਹੋ ਵੀ ਤੇਰਾ ਮੁੰਡਾ ਡਿੱਗ ਪਿਆ, ਤੂੰ ਤਾਂ ਇੰਨਾ ਪਾਠ ਪੂਜਾ ਕਰਦਾ, ਸੰਤਾਂ ਨੂੰ ਮੰਨਦਾ ਹੈ, ਨਾਲੇ ਤੇਰਾ ਬਲਦ ਮਰ ਗਿਆ। ਭਾਈ ਉਹ ਸਾਰੇ ਝਾਕਣ, ਉਹ ਘਰ ਵਾਲਾ ਝਾਕੇ ਵੀ ਮੈਂ ਤਾਂ ਦੱਸਿਆ ਨਹੀਂ। ਉਹ ਕਹਿਣ ਲੱਗੇ ਸੰਤ ਵੀ ਤੁਹਾਨੂੰ ਪਤਾ ਕੀ ਗੱਲ ਬਾਤ ਸੀਗੀ? ਉਹ ਕਹਿੰਦਾ, ਜਦੋਂ ਇਹਦਾ ਪੁੱਤ ਡਿੱਗ ਪਿਆ ਨਾ ਕੋਠੇ ਤੋਂ, ਉਹਦੀ ਮੌਤ ਹੋਣੀ ਸੀ, ਲਿਖੀ ਹੋਈ ਸੀ ਉਹ ਉਦੋਂ ਉਸ ਟਾਈਮ। ਮੈਂ ਉਸ ਟਾਈਮ ਸੱਚਖੰਡ ਦੇ ਵਿੱਚ ਉਹਦੀ ਮੌਤ ਦੀ ਛੁੱਟੀ ਕਰਾ ਰਿਹਾ ਤੀ ਉੱਥੋਂ। ਮੌਤ ਨੂੰ ਮੋੜ ਕੇ ਮੈਂ ਉਹਦੇ ਸਾਹ ਲਿਖਿਆ ਰਿਹਾ ਸੀ ਉੱਥੋਂ। ਤੁਹਾਨੂੰ ਪਤਾ ਮੈਂ ਕਿਵੇਂ ਮੋੜ ਕੇ ਲਿਆਂਦਾ ਪੁੱਤ ਇਹਦਾ? ਜਿਹੜਾ ਮਰ ਗਿਆ ਬਲਦ, ਇਹਦੇ ਘਰੋਂ ਅਰਥੀ ਲਿਖੀ ਹੋਈ ਤੀ ਉਹਦੇ। ਉਹ ਭਾਈ ਸੱਚਖੰਡ ਦੇ ਵਿੱਚ ਬਲਦ ਤੇ ਪੈ ਗਈ। ਹੁਣ ਬਲਦ ਮਰ ਗਿਆ, ਬਲਦ ਤਾਂ ਇਹ ਹੋਰ ਵੀ ਲੈ ਲੂ, ਇੱਕ ਛੱਡ 10 ਵੀ ਲੈ ਲੂ। ਜੇ ਇਹਦਾ ਪੁੱਤ ਮੁੱਕ ਜਾਂਦਾ, ਇਹ ਕਿੱਥੋਂ ਲੈ ਕੇ ਆਉਂਦਾ ਪੁੱਤ? ਚਲੋ ਜੀ, ਜਦੋਂ ਇਹ ਗੱਲ ਕਹੀ, ਸਾਰੇ ਲੋਕ ਹੈਰਾਨ ਰਹਿ ਗਏ, ਚਰਨਾਂ 'ਚ ਡਿੱਗ ਪਏ ਸੰਤਾਂ ਦੇ। ਕਹਿੰਦੇ ਵੀ ਵਾਹ, ਅਸੀਂ ਤਾਂ ਸੰਤਾਂ ਨੂੰ ਕਹਿਣ ਲੱਗੇ ਮਹਾਰਾਜ ਹਨੇਰੇ 'ਚ ਹੀ ਤੁਰੇ ਫਿਰਦੇ ਤੇ। ਉਹ ਕਹਿੰਦੇ, ਮੈਨੂੰ ਪਤਾ ਭਾਈ, ਤੁਸੀਂ ਸਾਰੇ ਉਹੀ ਹੋ ਜਿਨ੍ਹਾਂ ਨੂੰ ਮਾਇਆ ਦੀ ਹੀ ਲੋੜ ਹੈ, ਤੁਸੀਂ ਐਵੇਂ ਨਾਂ ਹੀ ਬਣਾਉਂਦੇ ਹੋ ਜਾ ਕੇ। ਉੱਥੇ ਵੀ ਅਸੀਂ ਜਾਂਦੇ ਹਾਂ ਗੁਰੂ ਘਰਾਂ 'ਚ, ਭਜਨ ਸੁਣਦੇ ਹੋ ਜਾ ਕੇ, ਕਥਾ ਕੀਰਤਨ ਹੁੰਦੇ ਨੇ, ਵੀ ਤੁਹਾਡੀ ਸ਼ਰਧਾ ਕਿਸੇ ਦੀ ਨਹੀਂ ਹੈ। ਜੇ ਤੁਸੀਂ ਸ਼ਰਧਾ ਨਾਲ ਜਾਵੋਗੇ, ਭੋਰਾ ਨੁਕਸਾਨ ਨਹੀਂ ਰੱਬ ਤੁਹਾਡਾ ਹੋਣ ਦੇਊਗਾ, ਉਸ ਤੁਹਾਡੇ ਹਰ ਵੇਲੇ ਸਿਰ ਤੇ ਹੱਥ ਰੱਖੂਗਾ, ਜੇ ਸੱਚੇ ਦਿਲੋਂ ਜਾਓਗੇ।
ਸੋ ਇੰਨੀ ਕੁ ਬਾਤ ਹੈ ਜੀ, ਆਸ ਹੈ ਪਸੰਦ ਆਊਗੀ। ਸਿੱਖਿਆ ਲੈਣ ਨੂੰ ਬੜਾ ਕੁਛ ਹੈ ਇਹਦੇ ਵਿੱਚ। ਤੁਸੀਂ ਸਾਰੇ ਸਿਆਣੇ ਹੋ, ਸਮਝੋਗੇ ਕਿਵੇਂ ਕੀ ਗੱਲਬਾਤ ਹੈ, ਜ਼ਰੂਰ ਇਹ ਤੋਂ ਜਾਣਕਾਰੀ ਲਵੋਗੇ। ਧੰਨਵਾਦ ਜੀ।